एडीसी अर्बन डेवलपमेंट एंड एसीए पुडा आज इथे आया सी आ, सरकारी स्कूल ਦੇ ਵਿੱਚ ਪ੍ਰੋਗਰਾਮ ਉਲੀਕਿਆ ਗਿਆ ਬੜਾ ਸੋਨਾ ਔਰ ਬੱਚਿਆਂ ਨੇ ਜੋ ਬਿジネス ਬਲਾਸਟਰ ਐਕਸੀਬਿਸ਼ਨ ਹੈ ਉਹ ਇਥੇ ਲਗਾਈ ਦੀ ਹੈ ਔਰ ਐਕਸੀਬਿਸ਼ਨ ਦੇ ਵਿੱਚ ਬਹੁਤ ਸੋਨਾ ਉਹਨਾਂ ਨੇ ਡੈਕੋਰੇਟਿਵ ਪੀਸਿਸ ਬਣਾਏ ਨੇ ਬੁੱਧਾ ਜੀ ਬਣਾਏ ਨੇ এলিਫੈਂਟ ਬਣਾਇਆ ਔਰ ਨਾਲ ਬਹੁਤ ਹੀ ਅੱਛੇ ਪ੍ਰੋਡਕਟ ਲਾਂਚ ਕੀਤੇ ਨੇ ਪ੍ਰੋਡਕਟ ਦੇ ਵਿੱਚ ਡਿਸ਼ਵਾਸ਼ਰ ਹੈ ਜਿਸ ਨਾਲ ਅਸੀਂ ਘਰ 'ਚ ਯੂਜ਼ ਕਰਦੇ ਹਾਂ ਟਾਇਲਟ ਕਲੀਨਰ ਯੂਜ਼ ਕਰਦੇ ਆ ਫਲੋਰ ਕਲੀਨਰ ਯੂਜ਼ ਕਰਦੇ ਆ ਇਸ ਤਰ੍ਹਾਂ ਦੇ ਪ੍ਰੋਡਕਟ ਜਿਹੜੇ ਨਵੇਂ ਲਾਂਚ ਕੀਤੇ ਆ ਔਰ ਪੀਐਮ ਸ਼੍ਰੀ ਜਿਹੜਾ ਸਟੇਟਸ ਹੈ ਉਹ ਸਕੂਲ ਨੂੰ ਮਿਲਿਆ ਸਰਕਾਰੀ ਸਕੂਲ ਨੂੰ ਜਿਹੜਾ ਬੜਾ ਹੀ ਮਾਣ ਦੀ ਗੱਲ ਹੈ ਸਕੂਲ ਦੇ ਲਈ ਔਰ ਮੈਂ ਸਾਰੇ ਸਕੂਲ ਨੂੰ ਬਹੁਤ ਵਧਾਈ ਦੇਣਾ ਪ੍ਰਿੰਸੀਪਲ ਸਾਹਿਬ ਨੂੰ ਸਮੁੱਚੇ ਸਟਾਫ ਨੂੰ ਕਿ ਤੁਹਾਨੂੰ ਪੀਐਮ ਸ਼੍ਰੀ ਦਾ ਜਿਹੜਾ ਹੈ ਸਕੂਲ ਨੂੰ ਉਦਾਂ ਮਿਲਿਆ ਔਰ ਬੜਾ ਅੱਛਾ ਪ੍ਰੋਗਰਾਮ ਕੀਤਾ ਕਲਚਰ ਐਕਟੀਵਿਟੀਜ਼ ਬਹੁਤ ਅੱਛੀਆਂ ਕੀਤੀਆਂ ਬੱਚਿਆਂ 'ਚ ਬਹੁਤ ਟੈਲੈਂਟ ਹੈ ਔਰ ਪੂਰੀ ਟੀਮ ਜਿਹੜੀ ਹੈ ਟੈਲੈਂਟ ਨੂੰ ਬੜਾ ਇਨਕਰੇਜ ਕਰ ਰਹੀ ਹੈ ਤੇ ਇਥੇ ਮੈਂ ਸਾਰੇ ਅਮ ਕੀ ਬੱਚਿਆਂ ਦਾ ਹੌਸਲਾ ਵਲਾਈ ਤੇ ਉਫਜਾਈ ਲਈ ਜਰੂਰ ਅੱਗੇ ਸਮਾਨ ਖਰੀਦਣਾ ਹੈ ਸਕੂਲ ਦੇ ਵਿੱਚੋਂ ਬੱਚੇ ਨੂੰ ਇਨਕਰੇਜੈਂਟ ਮਿਲ ਇਨਕਰੇਜਮੈਂਟ ਮਿਲੇ ਔਰ ਇਹ ਬੱਚੇ ਜਿਹੜੇ ਆਣ ਵਾਲੇ ਸਾਡੇ ਹੈ ਉਹ ਜੌਬ ਗੀਵਰ ਬਣਨ ਇਨਸਟੈਡ ਆਫ ਜੌਬ ਸੀਕਰ ਜੈ ਹਿੰਦ ਨਾਮ ਦਸਵੀਰ ਕੌਰ ਪ੍ਰਿੰਸੀਪਲ ਪੀਪੀਐਮ ਸ਼੍ਰੀ ਗਵਰਨਮੈਂਟ ਸੀਨੀਅਰ ਸੈਂਟਰੀ ਸਕੂਲ ਬਲਕਲਾਂ ਅੱਜ ਮੈਂ ਇੱਥੇ ਐਗਜ਼ੀਬਿਸ਼ਨ ਕਮ ਸੇਲ ਬਿਜ਼ਨਸ ਬੁਸਟਰ ਦੇ ਅਧੀਨ ਸਰਕਾਰ ਵੱਲੋਂ ਚਲਾਈ ਗਈ ਸਕੀਮ ਜਿਹੜੀ ਕਿ ਬੱਚਿਆਂ ਵੱਲੋਂ ਅੱਗੇ ਰੱਖ ਹੋ ਗਿਆ ਕੀ ਗਈ ਸੀ ਉਸ ਵਿੱਚ ਬੱਚਾ ਨੇ ਪਾਰਟ ਲਿਆ ਤੇ ਇਸ ਵਿੱਚ ਸਰਕਾਰ ਨੇ ਸਾਨੂੰ bizness ਵਿਲਾਸ ਦੇ ਅਧੀਨ ప్రతి ਬੱਚੇ 2000 ਰੁਪਇਆ ਦਿੱਤਾ ਸੀਗਾ ਤੇ ਉਸ ਨੂੰ ਅਸੀਂ ਲੈ ਕੇ ਬੱਚਿਆਂ ਦੇ ਨਾਲ ਟੀਚਰਜ਼ ਦੇ ਸਹਿਯੋਗ ਨਾਲ ਉਹਨਾਂ ਨੇ ਐਗਜ਼ੀਬਿਸ਼ਨ ਕਮ ਸੈੱਲ ਲਾਈ ਜਿਸ ਵਿੱਚ ਜਿਸ਼ਵਾਸ ਬਣਾਏ ਨੇ ਕੋਲਿਨ ਬਣਾਇਆ ਖਾਰਪਿਕ ਬਣਾਇਆ ਔਰ ਬੱਚਾ ਨੇ ਕਲਾ ਦਾ ਕੰਮ ਕੀਤਾ ਜਿਹਦੇ ਘੜੇ ਵਗੈਰਾ ਬਣਾਇਆ ਪਛਾ ਪਹਿਲਾਂ ਅਸੀਂ ਨੂੰ ਕਰਾ ਮਟੀਰੀਅਲ ਲਿਆ ਫਿਰ ਬੱਚਾ ਨੂੰ ਉਹਨਾਂ ਨੇ ਪੇਂਟ ਕਰਕੇ ਬੜਾ ਹੀ ਸੋਹਣਾ ਦੇ ਕੇ ਨਾਲ ਔਰ ਸਜਾ ਦੇ ਕੇ ਨਾਲ ਐਗਜ਼ੀਬਿਸ਼ਨ ਲਗਾਈ ਸੀ ਸਰ ਇਹ ਪਿੱਛੋਂ ਹੀ ਆਇਆ ਸਾਨੂੰ 2000 ਰੁਪਏ ਪ੍ਰਤੀ ਬੱਚਾ ਆਇਆ ਤਾਂ ਸੈਤਨ ਕਿ ਇਹ ਜਿਹੜਾ ਪ੍ਰੋਫਿਟ ਹੋਏਗਾ ਪ੍ਰੋਫਿਟ ਕਿਸ ਦਾ ਹੋਊਗਾ ਸਰ ਪ੍ਰੋਫਿਟ ਬੱਚਿਆਂ ਦੇ ਵਿੱਚ ਵੰਡ ਦਿੱਤਾ ਜਾਏਗਾ ਜਿਹੜਾ ਵੀ ਹੋਏਗਾ ਜਿਹਨੂੰ ਇਕੁਅਲੀ ਬੱਚੇ ਜਿਨ੍ਹਾਂ ਦੀ ਗ੍ਰਾਂਟ ਆਈ ਉਹਨਾਂ ਨੂੰ ਮੇਰੇ ਕੋਲ ਜੀ ਮੈਂ ਇਸ ਟਾਈਮ ਅਕੈਡਮਿਕ ਸਪੋਰਟ ਗਰੁੱਪ ਡਿਸਟ੍ਰਿਕਟ ਅੰਮ੍ਰਿਤਸਰ ਦਾ ਮੈਂਬਰ ਆ ਮੇਰੇ ਕੋਲ ਅੰਮ੍ਰਿਤਸਰ ਤਿੰਨ ਗਰੁੱਪ ਆ ਡਿਸਟ੍ਰਿਕਟ ਲੈਵਲ ਤੇ ਸਾਡਾ ਸਾਰਾ ਕੰਮ ਚੱਲਦਾ ਰਹਿੰਦਾ ਔਰ ਅੱਜ ਜਿਹੜੇ ਨੇ ਇਹ ਸਕੂਲ ਦੇ ਵਿੱਚ ਇੰਨਾ ਕੁ ਕੰਮ ਹੋ ਰਿਹਾ ਹੈ ਪ੍ਰਿੰਸੀਪਲ ਮੈਡਮ ਅਜਸਪੀਰ ਕੌਰ ਜੀ ਦੀ ਅਗਵਾਈ ਵਿੱਚ ਅੱਜ ਜੀ ਹਰ ਦਿਨ ਜਿਹੜਾ ਬੜੀ ਸ਼ਿੱਦਤ ਨਾਲ ਬੱਚੇ ਨੂੰ ਦੱਸਿਆ ਔਰ ਇਹਨਾਂ ਦੀਆਂ ਵੀਡੀਓ ਜਿਹੜੀਆਂ ਨਾ ਸਿਰਫ ਪੰਜਾਬ 'ਚ ਨਹੀਂ ਸਿਰਫ ਹੁਮੈਦਸਰ ਜ਼ਿਲ੍ਹੇ 'ਚ ਨਹੀਂ ਬਲਕਿ ਪੂਰੇ ਇੰਡੀਆ ਵਿੱਚ ਜਾਣੀ ਹੈ ਕਿ ਜਿਹੜੀ ਗੰਦੀ ਮੱਤਾਂ ਹੁੰਦੀ ਹੈ ਉਹ ਸਾਰਿਆਂ ਦੱਸੀ ਜਾਵੇ ਮਿਸਾਲ ਦੇ ਤੌਰ ਤੇ ਅੱਜ ਜੀ ਕੋਕਾ ਮੂਵਮੈਂਟ ਵਾਲਿਆਂ ਦਾ ਦਿਨ ਹੈਗਾ ਰਣ ਸਿੰਘ ਜੀ ਦਾ ਠੀਕ ਹੈ ਔਰ ਉਹਦੇ ਨਾਲ ਰਿਲੇਟਡ ਜਿਹੜੀ ਵੀਡੀਓ ਸੀ ਮੈਂ ਇੱਕ ਪਰਸ ਇਸ ਨੂੰ ਸ਼ੇਅਰ ਕਰ ਦਿੱਤੀ ਔਰ ਬਾਕੀ ਉਹ ਗਰੁੱਪਾਂ ਵਿੱਚੋਂ ਵੀਡੀਓ ਪਾ ਕੇ ਆਪਾਂ ਸਾਰੇ ਸਕੂਲਾਂ ਵਿੱਚ ਅੱਜ ਮਾਰਨਿੰਗ ਅਸੈਂਬਲੀ ਜਿਹੜੀ ਸੀ ਉਹਦੇ ਵਿੱਚ ਇਹਦਾ ਜ਼ਿਕਰ ਹੋਇਆ ਖਾਸ ਤੌਰ ਤੇ ਅੱਜ ਸਾਡੇ ਮਾਨਯੋਗ ਡਿਓ ਸਾਹਿਬ ਸਰਦਾਰ ਹਰਪ੍ਰੀਤ ਸਿੰਘ ਜੀ ਬੜਾ ਐਚੂਰੇ ਡੀਆਰਸੀ ਡਾਕਟਰ ਆਜਨਿਪਰਾ ਅੱਜ ਉਹਨੇ ਜਿਹਨੇ ਖਾਸ ਤੌਰ ਤੇ ਮੈਨੂੰ ਕਿਹਾ ਕਿ ਤੁਸੀਂ ਜਾਓ ਤੇ ਇਹਦਾ ਅਜੋ ਰਾਂਦੇ ਸਕੂਲ ਜਾ ਕੇ ਦੇਖਿਆ ਉਹਨਾਂ ਦੀ ਐਗਜ਼ਿਬਿਸ਼ਨ ਕਿੰਨੀ ਐ ਔਰ ਆ ਕੇ ਮੈਂ ਤੰਗ ਰਹਿ ਗਿਆ ਕਿ ਸਾਡੇ ਬੱਚਿਆਂ ਵਿੱਚ ਇੰਨਾ ਕੋਈ ਜ਼ਿਆਦਾ ਟੈਲੈਂਟ ਹੈ ਸਿਰਫ ਬਾਹਰਨ ਵਾਲੇ ਇੱਕ ਬੰਦਾ ਚੀਜ਼ ਔਰ ਰਾਜ ਨੇ ਬਖੂਬੀ ਮੈਡਮ ਜਸਪੀਰ ਕੌਰ ਦੀ ਅਗਵਾਈ ਵਿੱਚ ਮੁਹਾਰਿਆ ਥੈਂਕ ਯੂ ਵੈਰੀ ਮਚ ਜੀ ਮੇਰਾ ਨਾਮ ਰਾਜਕੁਮਾਰ ਲੈਕਚਰਰ ਹਿਸਟਰੀ ਗਵਰਨਮੈਂਟ ਪ੍ਰਾਇਮਰੀ ਸੀਨੀਅਰ ਸਕੂਲ ਪੀਐਮ ਸ਼੍ਰੀ ਸੀਨੀਅਰ ਸਕੈਂਡਰੀ ਸਕੂਲ ਬਲਕਲਾ ਤੇ ਇੱਥੇ ਮੈਂ ਵੈਸੇ ਹਿਸਟਰੀ ਪੜਾਣਾ ਪਰ ਜਦੋਂ ਤਾਂ ਮੈਂ ਟੀਚਿੰਗ ਵਿੱਚ ਆਇਆ ਮੈਨੂੰ ਸ਼ੌਂਕ ਹੈ ਕਿ ਨਿਤ ਰੋਜ਼ ਕੁਝ ਨਾ ਕੁਝ ਨਵਾਂ ਕਰਨਾ ਸੋ ਸਾਡਾ ਸਕੂਲ ਜਿਹੜਾ ਹੈ ਸ਼ਾਇਦ ਪੰਜਾਬ ਦਾ ਇਹ ਅਜਿਹਾ ਪਹਿਲਾ ਸਕੂਲ ਹੈ ਜਿਹਦੇ ਵਿੱਚ ਕੋਈ ਵੀ ਡੇ ਹੈ ਉਹ ਜਿਆ ਨਹੀਂ ਜਾਂਦਾ ਜਿਹਦੇ ਵਿੱਚ ਐਕਟੀਵਿਟੀ ਨਹੀਂ ਹੁੰਦੀ ਤੇ ਫਿਰ ਉਹ ਐਕਟੀਵਿਟੀ ਸਿਰਫ ਇੱਥੇ ਤੱਕ ਸੀਮਿਤ ਨਹੀਂ ਰਹਿੰਦੀ ਉਹਨੂੰ ਸੋਸ਼ਲ ਮੀਡੀਆ ਦੇ ਪਲੇਟਫਾਰਮ ਤੇ ਲੈ ਕੇ ਜਾਂਦਾ ਜਿਹਦੇ ਨਾਲ ਇਹ ਦੇਖੋ ਪਬਲਿਕ ਸਕੂਲਾਂ ਤੋਂ ਵੀ ਕਿੰਨੇ ਸਾਰੇ ਲੋਕ ਆਏ ਨੇ ਜਾਂ ਐਨਜੀਓਜ਼ ਵਗੈਰਾ ਆਏ ਨੇ ਇਹ ਸਾਡਾ ਕੰਮ ਜਿਹੜਾ ਨਾ ਲਗਾਤਾਰ ਜਾਂਦਾ ਹੈ ਵੇਖਦੇ ਨੇ ਤੇ ਉਹਨਾਂ ਨੂੰ ਇਹ ਹੈਗਾ ਸੀਗਾ ਕਿ ਕਿਤੇ ਇਹ ਵਾਕਈ ਕੰਮ ਸੱਚੀ-ਮੁੱਚੀ ਹੈਗਾ ਕਿ ਵੈਸੇ ਹੀ ਐਡਿਟ ਕਰਕੇ ਤੇ ਨਹੀਂ ਹੋ ਰਿਆ ਇਹ ਇਸ ਕਰਕੇ ਇਹਦਾ ਆਰਗੇਨਾਈਜ਼ ਜਿਹੜਾ ਹੈਗਾ ਇਹੋ ਜੇ ਫੰਕਸ਼ਨ ਅਸੀਂ ਇੱਥੇ ਆਰਗੇਨਾਈਜ਼ ਕਰਵਾਉਂਦੇ ਰਹਨੇ ਆ ਕਿ ਬੱਚਿਆਂ ਦਾ ਸਕਿੱਲ ਜਿਹੜਾ ਹੈਗਾ ਨਾ ਉਹ ਆਪ ਆ ਕੇ ਪਰਖੋ ਤੇ ਦੇਖੋ ਕਿ ਵਾਕਈ ਕੰਮ ਜਿਹੜਾ ਹੈਗਾ ਜ਼ਮੀਨੀ ਲੈਵਲ ਦੇ ਉੱਤੇ ਹੁੰਦਾ ਹੈ ਇਹ ਜੀ ਆਪਣਾ 6 ਮਹੀਨੇ ਤੋਂ ਇਹ ਜਿਹੜਾ ਆਰਟਵਰਕ ਸੀਗਾ ਇਹ ਲਗਾਤਾਰ ਚੱਲ ਰਿਹਾ ਸੀਗਾ ਤੇ 6 ਮਹੀਨੇ ਦੀ ਮਿਹਨਤ ਤੋਂ ਬਾਅਦ ਉਹ ਬੱਚਿਆਂ ਨੇ ਜਿਹੜਾ ਹੈਗਾ ਪੂਰਾ ਦਾ ਪੂਰਾ ਪਹਿਲੇ ਵਿੱਚ ਸਾਨੂੰ ਟਾਈਮ ਨਹੀਂ ਸੀ ਮਿਲ ਰਿਹਾ ਵਿੱਚ ਕੋਈ ਨਾ ਕੋਈ ਪ੍ਰੋਬਲਮ ਆ ਰਹੀ ਸੀ ਕਦੀ ਠੰਡ ਦੀ ਆ ਰਹੀ ਸੀ ਜਾਂ ਵਿੱਚੋਂ ਕਈ ਵਾਰੀ ਛੁੱਟੀਆਂ ਵਗੈਰਾ ਆ ਗਈਆਂ ਤੇ ਬਾਅਦ ਵਿੱਚ ਸਾਨੂੰ ਜਦੋਂ ਹੁਣ ਸਮਾਂ ਮਿਲਿਆ ਤੇ ਬੜੀ ਮੁਸ਼ਕਿਲ ਦੇ ਨਾਲ ਇਹ ਵਾਲਾ ਡੇ ਆਇਆ ਮੇਰੇ ਨਾਲ ਸਰਦਾਰ ਤਰਲੋਚਨ ਸਿੰਘ ਜੀ ਹੁੰਦੇ ਨੇ ਉਹ ਅੱਜ ਛੁੱਟੀ ਦੇ ਨੇ ਉਹਨਾਂ ਦੇ ਘਰ ਕੋਈ ਫੰਕਸ਼ਨ ਹੈ ਪਰ ਉਹਨਾਂ ਨੇ ਬਹੁਤ ਜ਼ਿਆਦਾ ਕੰਮ ਕੀਤਾ ਮੇਰੇ ਨਾਲ ਤੇ ਇਹ ਸਾਰੀ ਦੀ ਸਾਰੀ ਟੀਮ ਹੈ ਤੇ ਬlesing ਜਿਹੜੀ ਹੈ ਸਭ ਤੋਂ ਜ਼ਿਆਦਾ ਜਿਹੜੀ ਹੈ ਉਹ ਮੇਨ ਗੱਲ ਹੈ कि मेरा हाथ कभी प्रिंसिपल ने नहीं पकड़ा कि आप ऐसा मत करो मतलब जो सी जाने हैं वो सानू पूरी तरीके ना कीता करने दी आज्ञा होती है इथे आके मेनू ना ठगोर दियां लाइन याद आंदियां ने वेयर द माइंड इज विद आउट फियर एंड द हेड इज हेल्ड हाई अगर पकड़ोगे तो वो आउटपुट नहीं आएगी अगर स्वतंत्र छोड़ दोगे भरोसा करोगे ईमानदारी के साथ वो करके दिखा देंगे कि दुनिया देखेगी क्या बात